ਸਾਰਿਆਂ ਨੂੰ ਸਵਾਗਤ ਹੈ ਤੁਹਾਡਾ ਸਾਡੇ YouTube channel Manpreet Brar vlogs ਤੇ। ਹੋਰ ਤੁਸੀਂ ਸਾਰੇ ਕਿਵੇਂ ਹੋਪ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਣੇ ਆਪਣੇ ਘਰਾਂ 'ਚ ਤੰਦਰੁਸਤ ਹੋਵੋਗੇ। ਚਲੋ ਜੀ, ਵਲੌਗ ਦੀ ਸਟਾਰਟਿੰਗ ਕਰਦੀ ਆ। I think time ਮੇਰੇ ਅਕੋਰਡਿੰਗ ਕਿੰਨਾ ਹੋਇਆ ਹੋਊਗਾ, ਦੇਖਿਆ ਨਹੀਂ ਮੈਂ ਵੈਸੇ। ਟਾਈਮ ਹੋ ਗਿਆ 7:30 ਵਜੇ ਦਾ ਤੇ ਆਪਾਂ ਹੋ ਗਿਆ ਨਹਾ ਧੋ ਕੇ ਰੈਡੀ। ਇੱਕ ਮਿੰਟ ਜੀ। ਤੇ ਹੁਣ ਪਾਣੀ ਗਰਮ ਕਰਨ ਆਈ ਸੀ ਮੈਂ ਜੱਪ ਦਾ। ਜੱਪ ਦਾ ਕਰ ਲਈਏ ਪਾਣੀ ਗਰਮ, ਬਾਹਰਲੀ ਰਸੋਈ ਚ ਆਏ ਆ। ਤੇ ਉਸ ਤੋਂ ਬਾਅਦ ਬੱਗੇ ਦੀ ਪਾਉਣੀ ਰੋਟੀ। ਮੰਮੀ, ਘਿਓ ਕਿੱਥੋਂ ਮਿਲੂਗਾ? ਆਹ ਪਿਆ ਕੋਲ ਹੀ।
ਘਿਓ ਤਾਂ ਇਹਦੇ ਵਿੱਚ ਵੀ ਪਿਆ।
ਚੱਲ
ਇੱਥੇ ਹੀ ਪਿਆ।
ਮੈਂ ਕਿਹਾ ਮਾਮੀ, ਮੈਂ ਕਿਹਾ ਮਾਮੀ ਹੈ ਕਿਤੇ।
ਲੈ ਬਾਟੀ ਫੜਾਈ, ਮੈਂ ਦਾਲ ਪਾ ਦਿੰਦੀ, ਕਿਹੜੇ ਥਾਂ 'ਚ ਪਾਵਾਂ?
ਹਾਂ, ਬਾਟੀ ਉਧਰੋਂ ਲੈਣੀ ਪਊਗੀ।
ਉੱਥੋਂ ਲਿਆ ਟੋਕਰੇ ਚੋਂ, ਜਾਂ ਦੋ ਕੁ ਚਮਚੇ ਪਾਵਾਂ ਮੈਂ, ਦੂਜਾ ਫਿਰ ਐਂ ਕਰ ਦੂੰਗੀ ਤੱਕ।
ਲੈ।
ਲਿਆ ਦੇ।
ਆਪਣੀ ਹੋ ਗਈ ਹੈ ਤਿਆਰੀ ਜਾਣ ਦੀ, ਤਾਂ ਮੋਟਾ ਸੂਟ ਵੇਅਰ ਕਰ ਲਿਆ ਹੈਗਾ। ਤੇ ਤੁਹਾਨੂੰ ਮੈਂ ਵਿਖਾਉਣੀ ਕੀ ਵਿਖਾਉਣ ਆਈ ਹਾਂ ਇੱਧਰ ਪਿੱਛੇ। ਇੱਕ ਤਾਂ ਤੁਹਾਨੂੰ ਵਿਖਾਉਣੀ ਇੱਕ ਸਿੰਗ ਵਾਲੀ ਮੱਝ, ਮੈਂ ਤਾਂ ਪਹਿਲੀ ਵਾਰ ਦੇਖੀ ਹੈ। ਹੋ ਸਕਦਾ ਮੇਰੇ ਵਰਗੇ ਭੈਣਾਂ ਹੁਣ। ਇੱਕ ਸਿੰਗ ਵਾਲੀ ਮੱਝ ਵਿਖਾਵਾਂ ਤੁਹਾਨੂੰ ਮੈਂ। ਆਹ ਮੱਝਾਂ ਨੇ, ਮਾਮਾ ਹੈਗਾ ਵਪਾਰੀ। ਆਹ ਦੋ ਵਿਕ ਜਾਣਗੇ, ਉਦੋਂ ਨੂੰ ਹੋਰ ਦੋ ਆ ਜਾਣਗੇ, ਫੇਰ ਵਿਕ ਜਾਣਗੇ, ਨਵੀਆਂ ਆ ਜਾਣਗੀਆਂ। ਵਾਲੀ ਮੱਝ, ਇਹਦਾ ਇੱਕ ਹੀ ਸਿੰਗ ਆ, ਮੈਂ ਵੀ ਹੁਣ ਵੇਖੀ ਆ। ਬਸ ਅੱਜ ਹੋ ਸਕਦਾ ਅੱਜ ਵਿਕ ਜਾਣ, ਹੋ ਸਕਦਾ ਕੱਲ੍ਹ ਵਿਕ ਜਾਣ, ਵਿਕ ਜੂਗੀ। ਪਰ ਇਹ ਦੁੱਧ ਵਾਲਾ ਇਹ ਥੱਲੇ ਇੱਕ ਸਿੰਗ ਵਾਲੀ ਮੱਝ ਹੈ। ਇੱਕ ਚੀਜ਼ ਹੋਰ ਦਿਖਾਨੀ ਆ ਤੁਹਾਨੂੰ, ਇੱਧਰ ਵੇਖੋ, ਲੇਟੀ ਰਿੱਝੀ ਜਾਂਦੀ ਹੈ ਹਾਰੇ ਦੇ ਵਿੱਚ। ਹਾਰਾ ਕਿੰਨਾ ਸੋਹਣਾ ਨੀਚੇ ਗੱਡਿਆ ਹੋਇਆ, ਨੀਚੇ ਗੱਡਿਆ ਹੋਇਆ ਕਿੰਨਾ ਨੀਵਾਂ, ਤੇ ਵਧੀਆ ਮਿੰਟ 'ਚ ਰਿੱਝ ਜਾ। ਆ ਪਿੱਛੇ ਮੈਨੂੰ ਲੱਗਦਾ ਕੱਲ੍ਹ ਤੁਹਾਨੂੰ ਵਿਖਾਈ ਦਿੱਤਾ ਸੀ ਮੈਂ। ਆ ਪੱਠੇ ਨੇ, ਸੂਰਜ ਨਿਕਲੀ ਜਾਂਦਾ, ਮੈਨੂੰ 7:45 ਦਾ ਟਾਈਮ ਹੋ ਗਿਆ। ਚਲੋ ਜੀ, ਹੁਣ ਗੱਡੀ ਕਰ ਲਈ ਸਟਾਰਟ ਤੇ ਆਲ ਓਵਰ ਕੰਮ ਆਪਣੇ ਡਨ ਹੋ ਗਏ, ਨਹਾ ਧੋ ਲਏ ਆ, ਚੁੱਤ ਵੀ ਬਿਲਕੁਲ ਸੈੱਟ ਹੈ। ਤੇ ਵੈਸੇ ਚੈੱਕਅਪ ਜਿਹਾ ਕਰਾਉਣਾ ਹੈਗਾ ਇਹਦਾ ਇੱਕ ਵਾਰੀ ਡਾਕਟਰ ਕੋਲ, ਉਹ ਕਰਾ ਕੇ ਲੈ ਕੇ ਜਾਵਾਂਗੇ। ਜੇ ਰਸਤੇ 'ਚ ਪੋਸੀਬਲ ਹੋਇਆ ਤਾਂ ਹੋ ਸਕਦਾ ਤਾਂ ਉਹ ਵੀ ਵੇਖ ਕੇ ਆਵਾਂਗੇ, ਮੇਲਾ ਤੁਹਾਨੂੰ ਦਿਖਾਵਾਂਗੇ। ਤੇ ਚਲੋ ਜੀ, ਮਿਲਦੇ ਆਪਾਂ ਤੁਹਾਨੂੰ। ਨਾਨੀ ਆਟਾ ਗੁੰਨੀ ਜਾਂਦੀ, ਉਹ ਫਿਰਦੇ ਉੱਧਰ। ਧਰ ਲਿਆ ਚਾਦਰ ਤੇ ਉਹ।
ਲੈ ਪੁੱਤ।
ਹੈਂ, ਇੱਥੇ ਹੈਗਾ ਔਲਿਆਂ ਦਾ ਅਚਾਰ। ਆ ਲਓ ਜੀ ਤੁਹਾਡਾ ਗਿਫਟ, ਔਲਿਆਂ ਦਾ ਅਚਾਰ। ਪਿੱਛੇ ਧਰੀ ਜੂਗਾ, ਬੱਗਾ ਧਰ ਲੂਗਾ ਆਪੇ, ਧਰਿਆ ਜਾਊਗਾ। ਅਚਾਰ ਤਾਂ ਚਲੋ ਵੇਖੀ ਜੂਗਾ, ਊਂ ਤਾਂ ਨਹੀਂ ਤਿਲਕਦਾ।
ਕੱਢਣਾ ਸੌਖਾ, ਉਧਰ ਹੀ ਨਾ ਧਰ ਲਗੇ।
ਕਿੱਥੇ? ਫਿਰ ਜੱਪੂ ਵੜਦਾ। ਕੱਢਣਾ ਕਿਉਂ, ਉੱਤੇ ਉੱਤੇ ਨਿਕਲ ਜੂਗਾ ਵਧੀਆ।
ਚੱਲ ਆ ਤਾਂ ਇੱਧਰ ਹੀ ਧਰ ਲਾ ਫਿਰ।
ਇਹ ਤਾਂ ਪੱਕੇ ਤੌਰ ਤੇ ਹਾਂ ਅੱਗੇ ਧਰ ਲਓ। ਲਓ ਜੀ, ਸਾਡੀ ਗੱਡੀ ਦੇਖ ਲਓ ਸਿੱਟ ਲੋਡ। ਆਏ, ਇੰਨਾ ਲੋਡ ਕਰ ਲਿਆ ਸਮਾਨ। ਧਰ ਲਿਆ ਇੱਥੇ ਜਿੰਨਾ ਸਮਾਨ ਪਿਆ ਸੀ, ਕਿਹਦੇ ਸੀ ਸਾਰਾ ਧਰਤਾ। ਕੀ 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 ਦੱਸੋ?
ਸੀਸੀਆਂ ਦਾ ਪਾਊਡਰ ਪਾ ਲਿਆ ਹੁਣ।
ਪਾ ਲਿਆ, ਪਾ ਲਿਆ। ਉੱਥੇ ਪਿਆ ਸੀ ਟੇਬਲ ਤੇ। ਹੈਂ?
ਸਾਨੂੰ ਤਾਂ ਮੁੰਡਾ ਹੋਰ ਦੇ ਜੂਗਾ, ਮੈਂ ਹੋਰ ਦੇ।
ਟੇਬਲ ਤੇ ਪਿਆ ਸੀ ਲਿਫਾਫਾ ਜਿਹਾ, ਪਤਾ ਵਿੱਚ ਖੋਲ ਕੇ ਤਾਂ ਮੈਂ ਦੇਖਿਆ।
ਹਾਂ, ਦੋ ਡੱਬੀਆਂ ਸੀ ਉਹਦੇ ਵਿੱਚ।
ਹਾਂ, ਖੋਲ ਕੇ ਨਹੀਂ ਮੈਂ ਦੇਖਿਆ।
ਪਾਊਡਰ। ਹਾਂ, ਧਰ ਲਿਆ। ਆ ਖਾਣੀ ਆ ਤਾਂ।
ਲਿਆਂਦੀ ਸੀ ਉੱਧਰ ਮੈਂ ਇੰਨੀ ਵੱਡੀ ਪੈਕਟ। ਤੁਰੋ ਭਾਈ, ਰਵਾਨਗੀ। ਟਾਈਮ ਕਿੰਨਾ ਹੋ ਗਿਆ? 8 ਵੱਜ ਚੱਲੇ।
ਤੰਗਲਾਂ ਤੁੰਗਲਾਂ ਬਣਾ ਲਏ?
ਕਿਹੜੀ ਤੰਗਲੀ?
ਤੂੜੀ ਵਾਲੀ ਸੰਗਲ।
ਨਹੀਂ।
ਦੂਜੇ।
ਦੋ ਹੋਰ ਤਰ੍ਹਾਂ ਦੀਆਂ ਨੇ?
ਹਾਂ, ਲੱਕੜ।
ਲੱਕੜ ਦੀਆਂ?
ਨਾਨੀ ਲੈ ਜਾਣਾ ਬਣਾ ਲੈ। ਲੈ ਜਾਣਾ, ਮੋੜ ਲੈ।
ਤੰਗਲੀਆਂ ਵਿਖਾ ਕੇ ਲਿਆਵਾਂ। ਤੰਗਲੀਆਂ, ਤੰਗਲੀਆਂ ਵਿਖਾ ਕੇ ਲਿਆਵਾਂ ਕਿਵੇਂ? ਹਾਂ, ਮਾਮਾ ਲੱਗਿਆ ਪਿਆ ਕੰਮ ਤੇ। ਕਿੱਧਰ ਗਿਆ? ਉਹ ਹੁੰਦੀਆਂ ਜਿਹਦੇ ਨਾਲ ਤੂੜੀ ਕੱਢੀ ਦੀ?
ਨਹੀਂ।
ਹੋਰ ਕਿਹੜੀਆਂ ਹੁੰਦੀਆਂ?
ਉਹ ਸੀ। ਮੈਂ ਦਿੰਦੀ ਹਾਂ।
ਆਹ ਪਈ ਹਨਾ?
ਹਾਂ, ਪਈ।
ਹਾਂ ਬਈ, ਆਹ ਪਈ, ਇੱਥੇ ਪਈ ਰਹਿਣ ਦੋ, ਰਹਿਣ ਦੋ।
ਹਾਂ, ਹੋਰ ਲੋਟ ਕਰਨ ਵਾਲਾ ਸੀ, ਫੋਟੋ ਆ ਜਾਂਦੀ ਕਰਨਾ ਇੱਧਰ ਹੋ ਕੇ।
ਆਹ ਪਈ ਹਨਾ? ਉਹ ਤੰਗਲੀ ਪੁਰਾਣੇ ਟਾਈਪ ਦੀ। ਇਹ ਲੱਕੜ ਦੀ ਆ?
ਹਾਂ।
ਅੱਛਾ, ਮੈਂ ਸੋਚਿਆ ਉੱਤੇ ਕਿਤੇ ਲੋਹਾ ਆ।
ਨਾਨੇ ਹੋਰਾਂ ਦੇ ਨੇ ਕੰਮ ਤੇ।
ਠੀਕ ਆ। ਠੀਕ ਆ, ਲੱਕੜ ਦੀਆਂ ਨੇ ਪਹਿਲਾਂ ਵਾਲੇ ਟਾਈਮ ਦੀਆਂ।
ਮੈਂ ਤਾਂ ਸੋਚਿਆ ਜਿਵੇਂ ਉਹ ਹੁਣ ਲੋਹੇ ਦੀ ਹੁੰਦੀ ਅੱਗੋਂ।
ਹਾਂ।
ਪੁਰਾਣੇ ਜ਼ਮਾਨੇ ਦੀ, ਨਾਨੀ ਦੇ ਟਾਈਮ ਦੀਆਂ।
ਬਾਹਲਾ ਮਚਾਤਾ ਇਹਨਾਂ ਨੇ।
ਅੱਛਾ।
ਹੋਰ ਆ ਖੁੰਡਾ ਤੇਰੇ ਨਾਨੇ ਦਾ, ਇਹ ਵੀ ਉਹਦੇ ਕਰ ਲਿਆ ਲੱਕੜ ਦਾ ਇਹ ਜਿਹਾ, ਇਹ ਤਾਂ ਨਿੱਕਾ।
ਕਿਹੜਾ?
ਇਹ ਤਾਂ ਨਿੱਕਾ।
ਖੁੰਡਾ।
ਇਹ ਜਿਹਾ ਉਹਦੇ ਕੋਲ ਦੂਜਾ, ਉਹ ਤਾਂ ਅੰਦਰ ਰੰਗ ਕਰਿਆ ਪਿਆ, ਉਹਦੀ ਫੋਟੋ ਅੰਦਰ ਕਰਨੀ ਸੀ ਤੂੰ, ਰੰਗ ਕਰੇ ਦੀ।
ਅੱਛਾ।
ਹੋਰ ਹਾਂ।
ਠੀਕ ਹੈ।
ਹੋਰ।
ਹੋਰ ਨਾਨੀ ਨੂੰ ਕਹਿੰਦੇ ਵਿਖਾ ਦਾਂ ਫਿਰ।
ਨਾਨੇ ਦਾ ਤਾਂ ਪੁੱਤ ਆ ਪਈ ਆ ਇਹ ਸਲੰਗ ਆ ਵੇਖ, ਇਹ ਦੋ ਆ। ਇਹ ਦੋ ਹੀ ਨੇ ਇਹਦੇ ਵਿੱਚ ਦੱਬੀ ਪਈ।
ਲੈ ਵੇਖ ਲਓ। ਠੀਕ ਹੈ, ਉਹਦੇ ਜਿਵੇਂ ਇਹਦੇ ਵਾਲੇ ਨੇ, ਉਹਦੇ ਦੋ ਨੇ।
ਉਹਦੇ ਦੋ ਨੇ।
ਕੀ ਨਾਮ ਉਹਦਾ?
ਆਹੀ ਤੰਗਲੀ।
ਤੰਗਲੀ ਉਹਨੂੰ ਕਹਿੰਦੇ ਆ।
ਹਾਂ।
ਠੀਕ ਆ।
ਸਲੰਗ।
ਆਓ ਖੜੇ ਇੰਨੇ ਜਣੇ ਵੇਟਿੰਗ ਜੋ ਜਸ ਵੀਡੀਓ ਬਣਾਉਂਦੀ ਆ ਫਿਰਦੇ ਆ।
ਸਲੰਗ ਤਾਂ ਇੱਥੇ ਉਹ ਸੀ ਆਪਣਾ ਇੱਕ ਜੱਫਾ।
ਅੱਛਾ।
ਉਧਰ ਪਿਆ ਮੈਨੂੰ ਲੱਗਦਾ ਹੈ।
ਚਲ ਫੇਰ ਬਣਾ ਲਾਂਗੇ। ਬਾਏ। ਜਪ ਨਾਲ ਅਸੀਂ ਜਾਂਦੇ ਨਹੀਂ, ਅਸੀਂ ਰਹਿੰਦੇ ਤਿੰਨ, ਤੁਸੀਂ ਦੋਨੋਂ ਪਾਪਾ ਪਾਪਾ ਹੋ ਗਈ, ਪਾਪਾ ਪਾਪਾ। ਨਾਲੇ ਓਏ ਓਏ ਓਏ।
ਚੱਲ ਜਾਓ ਜਾਓ ਜਾਓ। ਦੇਖੋ ਹੋ ਗਿਆ।
ਨਾਲੇ
ਹਾਂ, ਜਾਣਾ ਸਾਰਿਆਂ ਨੇ ਕਹਿੰਦਾ।
ਚਲੋ ਕਰੋ ਨਾਨੀ, ਠੀਕ ਹੈ, ਸਤਿ ਸ੍ਰੀ ਅਕਾਲ।
ਚੰਗਾ ਪੁੱਤ, ਚੰਗਾ, ਵਧੀਆ ਹੋ ਗਿਆ, ਆਪਦੇ ਉਪਰਾਲੇ ਨਾਲ ਮਿਲ ਗਿਆ।
ਆ ਲੋਟ ਦੇਖ ਲੂ ਹੱਥ ਫੜਦੇ ਹੁੰਦੇ ਨੇ। ਚੰਗਾ ਬਈ।
ਮੈਂ ਹਾਂ, ਮੈਂ ਇਹ ਹੋਣ ਲੱਗਾ ਸੀ, ਮੈਂ ਆਦ ਜਾਣੇ ਮਾਸੀ ਨੂੰ ਮਿਲਣ ਲੱਗੀ ਸੀ। ਚੰਗਾ
ਕੋਈ ਲਿਜਾ ਕੇ ਨਾਲ ਪੀਟੀ ਚਾਰ ਕੇ 20।
ਚੰਗਾ ਬਾਬੀ, ਸਤਿ ਸ੍ਰੀ ਅਕਾਲ।
ਚੰਗਾ, ਸਤਿ ਸ੍ਰੀ ਅਕਾਲ।
ਚਲੋ ਭੁਲੇਖ
ਉਧਰ ਤਾਂ ਵੇਖ ਲਓ ਜੱਬ।
ਕਈ ਵਾਰ ਹੋ ਜਾਂਦਾ ਨਾ।
ਦੇਖੋ ਜਬ ਜਦ ਕਹਿੰਦਾ ਮੈਨੂੰ 500 ਰੁਪਏ ਦੀ ਕਾਰ ਲਾਉਂਗਾ ਜਾਂਦਾ।
ਉਧਰ
ਤੇ ਕਿਹਨੂੰ ਫੜਾਏਗਾ?
ਉਹ ਮੈਂ ਉੱਥੇ।
ਮੇਲੇ 'ਚ ਲੈ ਫਿਰ।
ਜਾ ਕੇ
ਲਓ ਲਓ, ਜੇਬ 'ਚ ਪਾ ਲਓ, ਜੇਬ 'ਚ ਪਾ ਲਓ।
ਤੇ ਸੱਚੀ ਤੁਸੀਂ ਫੜ ਲਿਓ ਕਿਤੇ ਮੇਲੇ ਚੋਂ ਹੀ ਨਾ ਸਾਨੂੰ ਪਤਾ ਲੱਗਣ ਦੇ।
ਨਹੀਂ, ਪੈਸੇ ਤਾਂ ਸਾਂਭ ਲੈਂਦਾ ਉਹਦੇ ਪਰਸ ਐਂ ਹੀ ਪਾ ਲੈਂਦਾ। ਚਲਿਏ, ਬਾਏ ਕਰ ਦੇ ਮਾਮੂ ਨੂੰ, ਬਾਏ ਕਰ ਦੇ।
ਦੇ ਤਾਤੋ ਦੇ ਦੇ।
ਹੈਂ?
ਮੈਨੂੰ ਦੋ ਦੇ ਦੇ ਦੋ।
ਪਤਾ ਨਹੀਂ, ਦੋ ਮਿਲ ਗਏ ਕਹਿੰਦਾ।
ਦੋ ਨੋਟ ਮਿਲ ਗਏ ਮੈਨੂੰ, ਇੱਕ ਪਹਿਲਾਂ ਮਿਲ ਗਿਆ ਕਹਿੰਦਾ, ਇੱਕ ਹੁਣ ਮਿਲ ਗਿਆ ਮੈਨੂੰ, ਦੋ ਨੋਟ ਮਿਲ ਗਏ।
ਦਮਾ ਚਲ ਗਏ, ਚਲੋ।
ਵੱਜ ਗਏ, ਕਿੰਨਾ ਟਾਈਮ ਹੋ ਗਿਆ?
ਹਾਂ,
ਅਸੀਂ ਫਿਰ ਫੋਨ ਕਰਾਂਗੇ ਨਾ, ਹੁਣ ਤਾਂ ਮੈਨੂੰ ਪਤਾ ਨਹੀਂ ਸੀ ਆ ਗਈ।
ਤੂੰ ਰਹਿਣ ਤਾਂ ਦੇ ਕੇ।
ਰੱਖ ਲਗੇ ਉਹਨੂੰ? ਅੱਛਾ, ਰੱਖਣਾ ਨਹੀਂ? ਉਹਨੂੰ ਵੀ ਮੇਲਾ ਦਿਖਾਏਗਾ।
ਚੰਗਾ ਭੈਣ, ਠੀਕ ਠੀਕ।
ਚੰਗਾ। ਐਡਾ ਵੱਡਾ ਮੇਲਾ। ਅੱਛਾ, ਕਿੱਥੇ ਜੀ?
ਚਲੋ ਬੈਠੋ। ਚਲੋ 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 ਚਲੋ।
ਹੈਂ?
ਚਲੋ ਜੀ, ਚੰਗਾ ਮਾਮਾ ਜੀ।
ਚੰਗਾ ਭਾਈ ਜੀ, ਆਇਆਂ ਨੂੰ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ।
ਚੰਗਾ।
ਚੰਗਾ।
ਰੋਜ਼ ਰੋਜ਼ ਮਗਰੋਂ ਦੇਖਾਂਗੇ।
ਹੈਂ, ਪਿੱਛੇ ਜਾਣਾ?
ਤੂੰ ਵੀ ਪਿੱਛੇ ਆ ਨਾ।
ਕੋਈ ਨਾ, ਪਿੱਛੇ ਬਹਿ ਜੀ।
ਨਹੀਂ ਤਾਂ ਮੈਨੂੰ ਤਾਂ ਨਹੀਂ।
ਲੈ ਕਰ ਦੋ ਹੁਣੇ ਮਾੜਾ ਪਿੱਛੇ ਕਰ। ਹੁਣੇ ਪਿੱਛੇ ਬਹਿ ਜਾਣਾ ਨੇ।
ਅੱਗੇ ਬਹਿਣਾ।
ਮੈਂ ਤਾਂ ਉਹਦੇ ਚਾਚੂ ਕੋਲ ਹੀ ਜਾਣਾ ਕਹਿੰਦਾ। ਹੋ ਗਿਆ ਤੇ ਚਾਚੂ ਕੋਲ।
ਬਾਏ ਕਰੋ, ਬਾਏ ਕਰੋ ਸਾਰਿਆਂ ਨੂੰ, ਬਾਏ।
ਕਿਹਨੂੰ ਨਹੀਂ ਕਰਦਾ?
ਸੁੱਖੀ ਨੂੰ ਨਹੀਂ ਕਰਦਾ ਬਾਏ। ਮੈਂ ਸੁੱਖੀ ਨੂੰ ਬਾਏ ਪਿੱਛੇ ਖੜ ਗਈ ਜਾ ਕੇ। ਮੈਂ ਸੁੱਖੀ ਨੂੰ ਬਾਏ ਨਹੀਂ ਕਰਦਾ। ਕਹਿੰਦਾ ਮੈਂ ਸੁੱਖੀ ਨੂੰ ਬਾਏ ਨਹੀਂ ਕਰਦਾ।
ਨਾ ਵੇਖੀ ਸਿੱਖਿਆ।
ਹਾਏ।
ਆ ਸੁੱਖੀ, ਉਰੇ ਹੋ ਜਾ। ਚੰਗਾ, ਚੰਗਾ ਸੁੱਖੀ।
ਇਹ ਗੱਡੀ 'ਚ ਬੈਠੀ
ਲੈ ਕੇ ਨਹੀਂ ਜਾਂਦਾ।
ਬਿਠਾ ਲਾ ਸੁੱਖੀ ਨੂੰ। ਬਾਹਰ ਆ। ਆਇਆ ਬਾਹਰ, ਆਇਆ ਸੁੱਖੀ।
ਲੈ ਬਾਏ ਬਾਏ ਨਾ ਫਿਰ। ਮੈਨੂੰ ਲੈ ਜਾਓਗੇ?
ਚੱਲ ਆ ਜਾ।
ਮਾਮੂ ਨੂੰ ਤਾਂ ਲੈ ਜਾ।
ਮੈਨੂੰ ਲੈ ਜਾਏਗਾ?
ਤੇ ਫਿਰ ਮਾਮੀ ਨੂੰ ਬਾਹ ਲਾ ਚੰਗਾ।
ਆਪਾਂ ਪਏ ਆ ਤੁਰ ਤੇ ਟਾਈਮ ਹੋ ਗਿਆ। ਸ਼ਾਲ ਜਾਂ ਕੀ ਕਰਨਾ ਹੈ ਨਾ, ਮੈਂ ਲਾਤਾ ਇੱਕ ਵਾਰੀ ਤਾਂ।
ਬਸ।
ਟਾਈਮ ਹੋ ਗਿਆ 8 ਵੱਜ ਗਏ, ਪੂਰੇ 8 ਵਜੇ ਆਪਾਂ ਤੁਰ ਪਏ, ਸੂਰਜ ਚੜ੍ਹ ਪਿਆ।
ਬਸ ਠੰਡ ਆ, ਕੇਰਾਂ ਠੰਡ ਆ, ਬਾਅਦ ਚ ਬਹੁਤ।
ਹਾਂ ਹਾਂ, ਕੇਰਾਂ। ਤੁਸੀਂ ਮੈਂ ਉਹਦਾ ਸੰਤਰਾ ਚੱਕ ਲਿਆ ਸੀ?
ਧਰ ਲਿਆ, ਧਰਤਾ ਮੈਂ।
ਠੀਕ ਹੈ। ਮਾਸੀ ਨੂੰ ਘਬਰਾਹਟ ਹੁੰਦੀ ਹੈ, ਫਿਰ ਸੰਤਰੇ ਦਾ ਅਰੇਂਜਮੈਂਟ ਹੈ ਨਾ, ਕਰਨਾ ਪੈਂਦਾ। ਲਓ ਜੀ, ਲਓ ਜੀ, ਉਹ ਸੀ ਘਰ। ਆਓ ਖੜੇ ਕਿੰਨੇ ਸਾਰੇ ਜਣੇ। ਬਾਏ ਬਾਏ ਕਰੀ ਜਾਂਦੇ ਸੀਗੇ। ਹੁਣ ਆ ਦੂਜੇ ਇੱਧਰ ਆ, ਰਾਤ ਨੂੰ ਆਏ ਸੀ ਆਪਾਂ ਮਾਮੇ ਘਰੇ। ਵੀਡੀਓ ਮਾੜੀ ਮੋਟੀ ਸ਼ਾਇਦ ਬਣੀ ਹੋਵੇ ਤਾਂ ਬਣੀ ਹੋਵੇ, ਵੇਖ ਲਾਂਗੇ। ਆਹ ਵਾਲੇ ਇੱਧਰ ਆਇਆ ਹੀ ਨਹੀਂ ਗਿਆ, ਆਹ ਵਾਲੇ ਮਾਮਿਆਂ ਘਰੇ। ਇਹ ਆਹ ਵਾਲੀਆਂ ਕੋਠੀਆਂ ਚ ਨਹੀਂ ਆਇਆ ਗਿਆ। ਚਲੋ ਜੀ, ਕਰਦੇ ਸਫ਼ਰ ਨੂੰ ਤੈਅ ਤੇ ਫਿਰ ਮਿਲਾਂਗੇ ਆਪਾਂ ਤੁਹਾਨੂੰ ਸਿੱਧਾ ਬਠਿੰਡੇ ਜਾ ਕੇ ਮਿਲਾਂਗੇ। ਤੇ ਇੱਕ ਤਾਂ ਇਹਦਾ ਚੈੱਕਅਪ ਵਗੈਰਾ ਕਰਾਵਾਂਗੇ ਜੱਪ ਦਾ, ਤੇ ਬਾਕੀ ਕੋਈ ਹੋਰ ਚੀਜ਼ਾਂ ਹੋਈ ਤਾਂ ਤੁਹਾਨੂੰ ਉੱਥੇ ਵੀਡੀਓ ਬਣਾਵਾਂਗੇ ਆਪਾਂ ਤੇ ਦਿਖਾਵਾਂਗੇ ਤੁਹਾਨੂੰ। ਚਲੋ ਜੀ, ਮਿਲਦੇ ਆਪਾਂ ਤੁਹਾਨੂੰ ਫਿਰ। ਲਓ ਜੀ, ਸਾਰੇ ਬਣਾ ਲੈਂਦੇ ਆ। ਚਲੋ ਜੀ, ਲਓ ਜੀ, ਤੁਹਾਨੂੰ ਨਵੀਂ ਚੀਜ਼ ਦਿਖਾਉਣੀ ਆ ਮਾਮੇ ਕੇ ਪਿੰਡਾਂ ਦੀ। ਆ ਦੇਖੋ ਕਿੱਡੀ ਵੱਡੀ ਨਹਿਰ ਜਾਂਦੀ ਹੈ ਨਾ। ਇਹ ਨਹਿਰ ਕਿੱਥੋਂ ਪਾੜਦੀ ਹੈ? ਇਹ ਇੱਧਰੋਂ, ਇੱਧਰੋਂ ਪਾੜ ਕੇ ਆਹ ਨਹਿਰ ਜਾਂਦੀ ਹੈ ਇੱਕ, ਇੱਕ ਨਹਿਰ ਹੋ ਗਈ ਤੇ ਆ ਜਾਂਦੀ ਆ ਉਧਰ, ਦੋ ਨਹਿਰ ਹੋ ਗਈ। ਉਹ ਗੱਡੀ ਖੜੀ ਆਪਣੀ, ਇੱਕ ਜਾਂਦੀ ਉਧਰ ਵੱਡੀ। ਆਹ ਵੱਡੀਆਂ ਵੱਡੀਆਂ ਨਹਿਰਾਂ ਨੇ ਇੱਥੇ ਤਾਂ। ਹਾਏ, ਦੇਖ ਕੇ ਨਾ ਡਰ ਲੱਗਦਾ ਮੈਂ ਤਾਂ। ਮੈਂ ਨਾ ਬਸ ਲੰਘਣ ਲੱਗੇ ਸੀ, ਮੈਂ ਕਿਹਾ ਚਲੋ ਮਾੜਾ ਜਿਹਾ ਵਿਖਾ ਦਿੰਦੀ ਹਾਂ। ਆਹ ਵੇਖੋ ਕਿੱਡੀ ਵੱਡੀ ਨਹਿਰ ਆ ਜਾਂਦੀ ਹੈ, ਵੱਡੀਆਂ ਨਹਿਰਾਂ ਜਾਂਦੀਆਂ ਨੇ। ਤੇ ਆਹ ਫਾਟਕ ਜਿਹੜੇ ਇਹਦੇ ਥੱਲੋਂ ਪਾਣੀ ਕੱਢਣ ਨਾਲ ਇੱਥੋਂ ਸਾਰਾ ਪਾੜ ਪੈਂਦਾ। ਇੱਕ ਨਹਿਰ ਇੱਧਰ ਨੂੰ ਵਗ ਗਈ, ਇੱਕ ਨਹਿਰ ਇੱਧਰ ਨੂੰ ਵਗ ਗਈ, ਇੱਕ ਨਹਿਰ ਉੱਧਰ ਨੂੰ, ਤਿੰਨ ਨਹਿਰਾਂ ਜਾਂਦੀਆਂ ਉੱਧਰ ਨੂੰ, ਇੱਕ ਕੱਸੀ ਜਾਂਦੀ ਹੈ। ਚਾਰ ਆਵੇਂ। ਹਾਏ, ਕਿੰਨਾ ਡਰ ਲੱਗਦਾ ਨਾ। ਹਾਏ, ਛੱਲ ਛੱਲ ਕਰਦਾ ਪਾਣੀ ਨੂੰ ਵੇਖ ਕੇ ਡਰ ਲੱਗਦਾ ਵੀ। ਤੇ ਚਲੋ ਜੀ, ਮੈਂ ਕਿਹਾ ਚੱਲ ਮਾੜਾ ਜਿਹਾ ਵਿਖਾ ਦਿੰਦੀ ਹਾਂ ਤੁਹਾਨੂੰ। ਇੱਕ ਨਹਿਰ ਤੁਹਾਨੂੰ ਦੱਸਿਆ ਹੀ ਆ, ਤਿੰਨ ਵੱਡੀਆਂ ਨਹਿਰਾਂ ਨਿਕਲਦੀਆਂ ਨੇ, ਇੱਕ ਛੋਟੀ ਕੱਸੀ ਨਿਕਲਦੀ ਇੱਥੋਂ। ਚਲੋ ਜੀ, ਇੱਕ ਆ ਰਹੀ। ਤੇ ਚਲੋ ਜੀ, ਹੁਣ ਚੱਲਦੇ ਹਾਂ ਫਿਰ ਆਪਾਂ। ਸਪੈਸ਼ਲ ਵੀਡੀਓ ਖਾਤਰ 2 ਮਿੰਟ ਰੋਕੀ ਸੀ ਮੈਂ।
ਆਹ ਡੈਮ ਆ ਭਾਖੜਾ ਨਹਿਰ ਆ, ਨੀਲਾ ਪਾਣੀ ਆ ਭਾਖੜਾ।
ਬਲੂ ਪਾਣੀ ਆ ਇਹਦਾ? ਅੱਛਾ, ਭਾਖੜਾ ਡੈਮ ਚ ਆਉਂਦੀ ਆ। ਓਕੇ, ਆਹ ਨਹਿਰ ਆਉਂਦੀ ਵੀ ਭਾਖੜਾ ਡੈਮ ਚੋਂ ਕਹਿੰਦੇ। ਤੇ ਇਹਦਾ ਪਾਣੀ ਦੇਖੋ, ਹਾਏ ਓਏ, ਥੱਲੇ ਵੇਖੀ ਛਲ ਛਲ ਕਰਦਾ ਪਾਣੀ ਹਨਾ, ਡਰ ਲੱਗਦਾ ਹੈਗਾ। ਹਾਂ ਵੀ ਬਲੂ ਕਲਰ ਦਾ ਪਾਣੀ ਹੈ ਨਾ, ਨੀਲਾ ਬਿਲਕੁਲ ਸਾਫ਼ ਪਾਣੀ ਇੱਧਰ ਥੱਲੇ। ਆਹ ਵਾਲੀ ਆਉਂਦੀ ਆ ਭਾਖੜਾ ਡੈਮ ਚੋਂ। ਮੈਨੂੰ ਤਾਂ ਹੁਣੇ ਦੱਸਿਆ, ਮੈਂ ਦੁਬਾਰਾ ਉਤਰ ਕੇ ਆਈ ਵੇਖਣ। ਉਹ ਕੀ ਓਏ, ਪਾਣੀ 'ਚ ਕਿਸ਼ਤੀ ਆ ਕਿ ਦਰਖਤ ਆ? ਮੈਂ ਕਿਹਾ ਕਿਤੇ ਕਿਸ਼ਤੀ ਆ। ਚਲੋ ਜੀ, ਪਾਣੀ ਬਹੁਤ ਸਾਫ਼ ਆ ਨਾ, ਜਮਾ ਨੀਲਾ, ਪਿਓਰ ਪਾਣੀ, ਸਾਫ਼ ਸੁਥਰਾ।
ਪੀਣ ਵਾਲਾ
ਜਿਹਦੇ ਫਿਲਟਰ ਲੱਗਿਆ 10-10 ਸਾਲ ਦੇ, ਇੱਕ ਵਾਰੀ ਵੀ ਨਹੀਂ ਕੰਮ ਕਰਾਇਆ, ਉਵੇਂ ਹੀ ਪਏ ਆ ਸਾਫ ਸੁਥਰੇ।
ਹਾਂ, ਵੇਖ ਲਓ ਕਿ
ਆਹ ਉਹ ਹੁੰਦੀ ਹੈ ਨਾ, ਉਹ ਚ ਸਾਰੀਆਂ ਨਹਿਰਾਂ ਪਾੜਦੀਆਂ ਇੱਕ ਚੋਂ।
ਹਾਂ, ਇਹਦੇ ਚ ਹੀ ਸਾਰੀਆਂ ਦੱਸੀਆਂ, ਸਾਰੀਆਂ ਪਾੜਦੀ ਆ, ਕੱਸੀ ਪਾੜਦੀ ਆ।
ਇੱਕ ਆਹ ਸੂਆ ਬਾੜ।
ਹਾਂ, ਆਹ ਵਾਲਾ ਸੂਆ ਕੱਸੀ ਜਿਹੜਾ ਵੀ ਹੁੰਦਾ ਇਹਨੂੰ ਕਹਿੰਦੇ, ਇਹ ਪਾੜਦੀ। ਇਹ ਵੀ ਕਿਹੜਾ ਛੋਟੀ ਵੀ ਵੱਡੀ ਆ।
ਗੇਟ ਬਹੁਤ, ਪਾਣੀ ਬਹੁਤ ਹੈ।
ਹਾਏ, ਪਾਣੀ ਬੜਾ ਛਲ ਛਲ ਕਰਦਾ, ਡਰ ਲੱਗਦਾ ਵੇਖ ਕੇ ਤਾਂ ਨੇੜੇ ਉਹ ਤਾਂ।
ਉਧਰ ਨੂੰ ਪੱਟ ਗਈ, ਉਧਰ ਨੂੰ ਤਿੰਨ ਨਹਿਰਾਂ ਪੱਟ ਗਈਆਂ।
ਤੇ ਦੇਖਿਆ ਨਹੀਂ ਜਾਂਦਾ ਕੋਲ ਖੜ ਕੇ ਤਾਂ, ਐ ਹੁੰਦਾ ਪਾਣੀ ਵੇਖ ਕੇ ਡਰ ਲੱਗਦਾ।
ਅਜੇ ਤਾਂ ਪਾਣੀ ਘਟਾਇਆ ਹੋਇਆ ਮਨਪ੍ਰੀਤ, ਜਦੋਂ ਘਾਟਾ ਪੈਂਦਾ ਨਾ ਉਦੋਂ ਨਹੀਂ ਝੱਲਿਆ ਜਾਂਦਾ।
ਬਾਹਰ ਬਾਹਰ ਆ ਜਾਂਦਾ।
ਅੱਛਾ ਮੰਕੀ, ਬ੍ਰੈਡ ਖਾਣਾ ਸੀ? ਬ੍ਰੈਡ ਖਾਣਾ ਸੀ? ਬ੍ਰੈਡ ਦਿੰਨੇ ਆ, ਦਿੰਨੇ ਆ, ਦਿੰਨੇ ਆ ਖਾਣ ਨੂੰ।
ਉਹ ਆ ਗਿਆ ਇੱਕ, ਉਹ ਆ ਗਿਆ ਪੁੱਤ।
ਲੈ ਮਾੜਾ ਜਿਹਾ ਖੋਲਾਂਗੇ। ਆ ਜਾ ਭਈ, ਆ ਜਾ।
ਉਹ ਆ ਗਿਆ ਇੱਕ ਉਧਰੋਂ।
ਮਾੜਾ ਮਾੜਾ ਸ਼ੀਸ਼ਾ ਖੋਲ ਨਾ, ਇਹ ਤੋਂ ਨਹੀਂ, ਮਾੜਾ ਜਿਹਾ ਸ਼ੀਸ਼ਾ ਇਹਦਾ ਖੋਲੀ ਨਾ, ਮਾਤਰ ਦੇ ਉੱਤੇ ਬਸ ਸਿੱਟ ਦੂਗਾ।
ਮੰਮਾ ਪਾ ਦੂਗੀ ਕਿ ਤੂੰ ਆਏਗਾ ਪੁੱਤ? ਲੈ ਕੋਈ ਨਾ, ਆ ਲੈ। ਮੈਂ ਪਾ ਦਿਆਂ?
ਉਹ ਮਾੜਾ ਜਿਹਾ ਖੋਲ
ਇੱਧਰ ਦੀ ਸਿੱਟ ਦੋ, ਖੁੱਲਾ ਹੀ ਆ ਸ਼ੀਸ਼ਾ।
ਨਾ ਵੇ ਮੁੰਡਿਆ ਸ਼ੀਸ਼ਾ
ਆ ਲੈ, ਤੂੰ ਵੀ ਪਾ ਦੇ, ਕੋਈ ਨਾ।
ਇਹ।
ਇਹਦੇ ਹੱਥ ਲਾ ਕੇ ਪਾ ਦੇ, ਕੋਈ ਖਾ ਲੈ।
ਹੱਥ ਲਾ ਦੋ ਫਿਰ।
ਖਾ ਲੈ। ਉਹ ਬੈਠਾ ਪੁੱਤ, ਇੱਕ ਉਧਰ ਬੈਠਾ।
ਆ ਜਾ ਓਏ, ਆ ਜਾ,
ਖੜਾ ਹੋ ਕੇ ਦੇਖ ਲੈ, ਖੜਾ ਹੋ ਕੇ ਦੇਖ ਲੈ ਘਰ ਚ।
ਉਹ ਬੈਠਾ ਹੱਥ ਬੰਨੀ।
ਆ ਜਾ।
ਆ ਜਾਊਗਾ ਆਪੇ, ਆ ਜਾਊ।
ਹੱਥ ਬੰਨੀ ਬੈਠਾ, ਸਹੀ ਗੱਲ ਆ, ਹੱਥ ਬੰਨੀ ਬੈਠਾ, ਕਹਿੰਦਾ ਦੇ ਦੋ ਮੈਨੂੰ। ਸੜਕ ਪਾਰ ਕਰ, ਸੜਕ ਪਾਰ ਕਰਕੇ ਆਈ, ਇਹਨੂੰ ਹੱਥ ਵਿਖਾ ਦੇ ਕੰਨ ਨੂੰ।
ਉਹ ਛੇ ਪੁੱਤ, ਹੋ ਬੈਠਾ, ਉਹ ਬੈਠਾ। ਦੋ ਹੀ ਹੁੰਦੇ ਆ ਪੁੱਤ।
ਆ ਜਾ ਦੋ।
ਆ ਦੂਜਾ ਕਿੱਧਰ ਗਿਆ?
ਉਹ ਇੱਕ ਲੈ ਕੇ ਖੁਸ਼ ਹੋ ਗਿਆ।
ਦੋ ਲੈ ਗਿਆ।
ਹਲਾ,
ਆ ਸੇ ਹੋ ਜਾਂਦਾ ਤੇਰੇ। ਦੋ ਆ ਗਏ ਤੇਰੇ।
ਉਹ ਲੈ ਨਾ, ਦੋ ਖਾ ਲੈ ਦੋ।
ਉਹ ਆ ਗਏ ਦੋ, ਉਹ ਆ ਗਏ ਦੋ, ਇੱਕ ਉਹ ਆ ਗਿਆ, ਉਹ ਭੱਜ ਗਿਆ, ਮਰ ਜਾਏਗਾ ਕੰਜਰ।
ਇਹ ਤਾਂ ਬਾਹਲੇ ਆਉਣਗੇ ਹੁਣ।
ਉਹ ਪਤਾ ਕੀ ਕੀਤਾ ਉਹਨੇ? ਦੋ ਪਹਿਲਾਂ ਖਾ ਲਏ, ਤੀਜਾ ਮੇਰੇ ਹੱਥ 'ਚ ਸੀ। ਮੈਂ ਕਿਹਾ ਚੱਲ ਹੁਣ ਕੱਢਿਆ ਤਾਂ ਹੈਗਾ ਹੀ ਆ।
ਉਹ ਸਾਹਮਣੇ ਹੋਣਾ, ਉਹ ਮੰਦਰ ਆ, ਉਹ ਤੇ ਆਉਂਦੇ ਆ, ਹਨੂਮਾਨ ਦਾ ਮੰਦਰ ਆ, ਉੱਥੇ ਹੀ ਰਹਿੰਦੇ ਆ ਇਹ।
ਅੱਛਾ ਉਧਰ ਠੀਕ ਹੈ, ਉਧਰ ਮੰਦਿਰ ਹੈ
ਇੱਕ ਤਾਂ ਨਹਿਰ ਆ, ਉਹ ਹਨੂਮਾਨ ਦਾ ਬਹੁਤ ਵੱਡਾ ਮੰਦਰ ਆ।
ਹਨੂਮਾਨ ਜੀ ਦਾ। ਅੱਛਾ ਠੀਕ ਹੈ, ਠੀਕ ਹੈ, ਉਹ ਮੰਦਿਰ ਆ ਉੱਥੇ।
ਹਾਂ, ਉੱਥੇ ਹੀ ਰਹਿੰਦੇ ਆ ਬਾਹਲੇ।
ਹਾਂ, ਬਹੁਤ ਆ ਇਹ ਜੋ ਤੇ ਚੜਾਵਾ ਚੜਦਾ, ਉਹ ਤਾਂ ਹੀ ਇਹ ਬਚੇ ਆ ਇੱਥੇ, ਨਹੀਂ ਤਾਂ ਕਿੱਥੇ।
ਹਾਂ। ਹਾਂ।
ਤੇ ਤੁਸੀਂ ਲਾ ਲਓ ਹਿਸਾਬ, ਉਧਰ ਇੱਕ ਬੈਠਾ ਸੀ, ਉਹ ਸੜਕ ਵਿਚਾਰੇ ਤੋਂ ਪਾਰ ਨਹੀਂ ਹੁੰਦੀ ਸੀ, ਉਹ ਲੈ ਗਿਆ ਆਪਦਾ।
ਹਾਂਜੀ,
ਇੱਕ ਪੀਸ ਪਾਏ ਕਿ ਦੋ ਪਾਏ ਸੀ ਇੱਧਰ ਲੈਣ ਤੁਹਾਡੇ ਵਾਲੇ ਨੇ?
ਇੱਕ ਹੀ ਪਾਇਆ ਸੀ।
ਹਾਏ, ਇੱਧਰ ਤਾਂ ਤਿੰਨ ਖਾ ਗਿਆ ਫਿਰ।
ਕੋਈ ਇਹ ਜੋ ਬ੍ਰੈਡ ਆ ਪੁੱਤ
ਤੇ ਉਹਨੇ ਕੀ ਕੀਤਾ ਨਾ, ਦੋ ਖਾਈ ਜਾਂਦਾ, ਦੋ ਦਾ ਫਟਾਫਟ ਕਰਨ ਲੱਗ ਗਿਆ। ਮੈਂ ਕਿਹਾ ਖਾਣੀ ਹੋਰ। ਜਦੋਂ ਮੈਂ ਥੱਲੇ ਸਿੱਟਤਾ ਚੱਕ ਕੇ, ਪਹਿਲਾਂ ਪਿੱਛੇ ਵੇਖਣ ਗਿਆ ਕਿ ਉਹ ਤਾਂ ਨਹੀਂ ਆਉਂਦਾ ਕਿਤੇ ਮੇਰੇ ਤੋਂ ਖੋਹਣ, ਤਿੰਨ ਖਾ ਗਿਆ ਫਿਰ।
ਹੈ, ਤੇ ਉਹਨੂੰ ਪਾਏ ਸੀ ਪੁੱਤ, ਮੌਂਕੀ ਨੂੰ ਪਾਏ ਸੀ ਤੇ
ਤੇ ਲਓ ਜੀ, ਹੁਣ ਪਹੁੰਚ ਗਏ ਆਪਾਂ ਬਠਿੰਡਾ, ਬਠਿੰਡਾ, ਬਠਿੰਡਾ ਕਲਸੀ ਸਬ ਪੰਪ।
ਦੇਖਣਾ ਪੁੱਤ, ਉਹ ਤਾਂ ਦੇਖ ਹੈਗਾ ਵੀ।